ਸਾਡੀ ਗੱਲ ਤਾਂ ਮੰਨੀ ਨਹੀਂ। ਤੇ ਇੰਨੇ ਨੂੰ ਕਾਂਗਰਸ ਵਾਲੇ ਬੰਦੇ ਆ ਗਏ ਅੰਦਰੋਂ, ਉਹਨਾਂ ਦੀਆਂ ਕਾਂਗਰਸੀ ਉਮੀਦਵਾਰਾਂ ਦੀਆਂ ਵੀ ਜਿਹੜੀਆਂ ਪਾੜ ਅੰਦਰ ਜਾਣੇ ਦੇ ਫੈਲਾਂ ਪਾੜ ਰਹੇ ਨੇ। ਹੈਲੋ।
ਉਹ ਬਾਈ ਗੇਟ ਹੋਲਾ ਬਾਈ ਤਾਂ ਹੌਲੀ ਧੱਕੇ ਨਹੀਂ ਯਾਰ।
ਕਿਹੜਾ ਬੰਦ ਕੀਤਾ ਜੀ?
ਬੰਦੇ ਅੰਦਰ ਬੈਠੇ।
ਕਿਹੜਾ ਬੈਠਾ?
ਲੈ ਲੈ
ਨਹੀਂ ਐ ਨਹੀਂ, ਐ ਨਹੀਂ, ਐ ਮਾਰ ਦੇ ਉਹ ਯਾਰ, ਐ ਯਾਰ ਮਾਰ ਦੇ।
ਇੱਥੇ ਰੱਖ।
ਬੋਲੇ ਸੋਨਿਹਾ, ਸਤਿ ਸ੍ਰੀ ਅਕਾਲ। ਉਹ ਯਾਰ ਉਧਰ ਖੜ, ਉਧਰ ਖੜ, ਮੇਰੇ ਨਾਲ ਕੀ ਕਰਦੇ ਹੋ? ਮਰਨ ਮੈਂ ਖੜਾ ਇੱਥੇ। ਮੈਂ ਭੇਜਦਾ ਕੈਂਡੀਡੇਟ, ਦੂਜਾ ਬਾਅਦ ਚ ਭੇਜੂ। ਜਦੋਂ ਬਾਹਰ ਆਊਗਾ ਉਦੋਂ ਭੇਜੂ, ਜਦੋਂ ਬਾਹਰ ਆਊਗਾ ਫਿਰ ਭੇਜੂਗਾ, ਜਦੋਂ ਬਾਹਰ ਆਊਗਾ ਫਿਰ ਭੇਜੂ। ਮੈਂ ਪੰਜ ਭੇਜਤੇ, ਪੰਜ ਭੇਜਤੇ, ਇਕੱਠੇ ਨਹੀਂ ਭੇਜ ਸਕਦੇ, ਵਾਰੀ ਵਾਰੀ ਫਿਰ ਭੇਜਾਂਗੇ। ਪੰਜ। ਇੱਕ ਮਿੰਟ ਜੀ, ਇੱਕ ਮਿੰਟ ਬਹਿ ਜਾਣਗੇ ਅੰਦਰ। ਮੈਂ ਪੰਜ ਕੈਂਡੀਡੇਟ ਭੇਜਿਆ, ਪੰਜ ਬਾਹਰ ਭੇਜੂ, ਪੰਜ ਅੰਦਰ ਲੈ ਕੇ ਜਾਊਂਗਾ। ਨਹੀਂ, ਤੁਸੀਂ ਅੰਦਰ ਬਿਠਾਓ ਇਹਨਾਂ ਨੂੰ। ਮੇਰੀ ਗੱਲ ਸੁਣੋ, ਪੰਜ ਬਾਹਰ ਜਾਣਗੇ, ਪੰਜ ਅੰਦਰ ਜਾਣਗੇ। ਐਂਟਰੀ ਕਰਾਵਾਂਗੇ, ਕਰਾਈਏ ਨਾ ਅੱਗੇ ਬਿਠਾਵਾਂਗੇ। ਇੰਨੇ ਰਾਤ ਨੂੰ ਦੂਜਾ ਆ ਗਿਆ, ਅਸੀਂ ਰੋਕਾਂਗੇ। ਤੁਸੀਂ ਕੰਧਾਂ ਟੱਪ ਕੇ ਆਈ ਜਾਂਦੇ ਹੋ, ਤੁਸੀਂ ਕੰਧਾਂ ਟੱਪ ਕੇ ਆਈ ਜਾਂਦੇ ਹੋ, ਐ ਥੋੜਾ ਕੰਮ ਚੱਲਦਾ। ਪਹਿਲਾਂ ਪਿੱਛੇ ਆਓ ਜੀ।
ਇਹਨਾਂ ਦੇ ਡਾਕੂ ਵੀ ਇਕੱਠੇ ਆ, ਚੋਰ ਵੀ ਇਕੱਠੇ ਆ। ਕਿਹਦੇ ਕੋਲ ਜਾਈਏ ਦੱਸੋ? ਰਾਜੇ ਕੋਲ ਹੀ ਜਾਣਾ ਨਾ, ਰਾਜੇ ਦਾ ਵੀ ਨਗਰ ਵਾਲੇ ਵਾ। ਐਸਐਸਪੀ, ਡੀਆਈਜੀ, ਡੀਜੀਪੀ ਸਾਰੇ ਇਹਨਾਂ ਨਾਲ ਰਲੇ ਵੇ ਆ। ਸਾਰੇ ਜਿਹੜੇ ਬੰਦੇ ਪ੍ਰਬੰਧ ਇੱਥੇ ਲਾ ਰੱਖੇ ਐਕਸ਼ਨ, ਸਾਰੇ ਇਹਨਾਂ ਘਰ ਵਾਲੇ ਵਾ, ਸਾਰਾ ਸਟਾਫ। ਕਿਹਦੇ ਕੋਲ ਜਾਈਏ ਦੱਸੋ, ਕਿਹਦੇ ਕੋਲ ਰੋਈਏ?
ਨਹੀਂ ਚਾਹੀਦਾ ਤੁਹਾਨੂੰ ਇਲੈਕਸ਼ਨ ਕਮਿਸ਼ਨ ਨਾਲ ਕਿਤੇ ਗੱਲ ਕੀਤੀ ਜਾਵੇ ਵੀ ਕਿਸ ਤਰ੍ਹਾਂ?
ਇਲੈਕਸ਼ਨ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਸ਼ਿਕਾਇਤਾਂ ਕਰੀਆਂ ਪਰਸੋਂ, ਸਾਡਾ ਕੈਂਡੀਡੇਟ ਚੱਕ ਲਿਆ ਸੀ।
ਜੀ।
ਕੋਈ ਐਕਸ਼ਨ ਨਹੀਂ ਹੋਇਆ। ਰਾਤ ਨੂੰ ਟੈਲੀਗ੍ਰਾਮਾਂ ਦਈਆਂ, ਅੱਜ ਜ਼ਮਾਨਤ ਕਰਾ ਕੇ ਲਿਆਏ। ਜਿਹੜੇ ਬੰਦਿਆਂ ਨੂੰ ਅਸੀਂ ਕਾਗਜ਼ ਭਰੇ, ਸਭ ਦੇ ਘਰੇ ਚਾਰ ਦਿਨ ਹੋ ਗਏ ਪੁਲਿਸ ਜਾਂਦੀ ਨੂੰ। ਜਦੋਂ ਨਾਂ ਡਿਕਲੇਅਰ ਕਰਦੇ ਵੀ ਕਿਹੜਾ ਕਿਹੜਾ ਸਾਡਾ ਕੈਂਡੀਡੇਟ ਆ, ਸਭ ਦੇ ਘਰੇ ਪੁਲਿਸ ਪੰਜਾਹ ਪੰਜਾਹ ਬੰਦੇ ਘੇਰਾ ਪਾ ਰਹੇ ਆ ਰਾਤਾਂ ਨੂੰ। ਲੋਕ ਘਰ ਤੋਂ ਬੇਘਰ ਹੋਏ ਬੈਠੇ ਆ। ਇਹ ਕਦੀ ਇਲੈਕਸ਼ਨ ਆ? ਜਿੰਨੇ ਕੈਂਡੀਡੇਟ ਸਾਡੇ ਨੇ ਆਪਣੇ ਘਰ ਨਹੀਂ ਸੌ ਸਕਦੇ। ਜਿੰਨੇ ਕੈਂਡੀਡੇਟ ਸਾਡੇ ਨੇ, ਇੱਕ ਵੀ ਬੰਦਾ ਕੈਂਡੀਡੇਟ ਘਰੇ ਨਹੀਂ ਸੌ ਸਕਦਾ। ਇੰਨੀ ਦਹਿਸ਼ਤ ਆ ਪੁਲਿਸ ਦੀ। ਪੁਲਿਸ ਪੰਜਾਹ ਪੰਜਾਹ ਬੰਦੇ ਜਾਂਦੇ ਆ, ਘਰ ਘੇਰ ਲੈਂਦੇ ਆ ਅਗਲੇ ਦਾ। ਸਾਡੇ ਸਰਪੰਚ ਸਾਹਿਬ ਖੜੇ ਆ, ਚ- ਇਹ ਕੈਂਡੀਡੇਟ ਵੀ ਨਹੀਂ, ਰਾਤ ਇਹਨਾਂ ਦਾ ਘਰ ਘੇਰ ਲਿਆ ਜਾ ਕੇ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕੀ ਹਾਲਾਤ ਨੇ। ਸਾਡੇ ਕੁੜੀ ਆ, ਪੜ੍ਹੀ ਲਿਖੀ ਕੁੜੀ ਆ, ਫਾਈਲ ਪੜ੍ਹਨ ਗਈ ਆ, ਅੰਦਰ ਫਾਈਲ ਹੀ ਖੋਲ੍ਹ।
ਸਵਰਨ ਸਿੰਘ ਨਾਲ ਖੜਿਆ ਸੀ।
ਹਾਈ ਕਮਾਂਡ ਵੱਲੋਂ ਵੀ ਕਿਹਾ ਜਾ ਰਿਹਾ ਵੀ ਆਣਗੇ ਕਾਂਗਰਸ ਦੇ ਹਾਈ ਕਮਾਂਡ ਜਾਂ ਅਕਾਲੀ ਦਲ ਦੇ।
ਬਾਈ ਹਾਈ ਕਮਾਂਡ ਦਾ ਵੀ ਹਾਈ ਕਮਾਂਡ ਵੀ ਜੋ ਅਸੀਂ ਜੇ ਅਸੀਂ ਨਹੀਂ ਕੁਛ ਕਰਕੇ ਹਾਈ ਕਮਾਂਡ ਕੀ ਕਰ ਲਓਗੇ?
ਹੂੰ
ਹਾਈ ਕਮਾਂਡ ਅਸੀਂ ਵੀ ਹਲਕੇ, ਮੈਂ ਦੋ ਵਾਰੀ ਚੋਣ ਜਿੱਤੀ, ਮੈਂ ਜ਼ਿਲ੍ਹਾ ਵੀ ਜਿੱਤਿਆ, ਬਲਾਕ ਤੋਂ ਵੀ ਜਿੱਤੀ ਹੈ, ਮੈਂ ਵੀ ਚਾਰ ਇਲੈਕਸ਼ਨ ਜਿੱਤੇ ਹੋਏ ਆ। ਜੇ ਮੈਂ ਨਹੀਂ ਉਸ ਕਰ ਸਕਿਆ, ਹਾਈ ਕਮਾਂਡ ਆ ਕੇ ਵੀ ਕੀ ਕਰ ਲਓਗੇ?
ਜੀ।
ਇਹ ਡਾਕੂਆਂ ਨਾਲ ਕੀ ਮੁਕਾਬਲਾ ਕਰੋਗੇ?
ਜੀ।
ਡਾਕੂਆਂ ਨਾਲ ਕੋਈ ਲੜਾਈ ਹੈ ਕਿਸੇ ਦੀ? ਡਾਕੂਆਂ ਨਾਲ ਆਮ ਬੰਦਾ ਕਿਵੇਂ ਲੜ ਸਕਦਾ?
ਹੂੰ
ਇਹ ਡਾਕੂ ਨੇ, ਡਾਕੂਆਂ ਨਾਲ ਕਿਹਦਾ ਮੁਕਾਬਲਾ ਹੋਊਗਾ? ਹਾਈ ਕਮਾਂਡ ਡਾਕੂਆਂ ਨਾਲ ਕਿੱਥੇ ਟੱਕਰ ਲਊਗੀ?
ਹੂੰ
ਗੈਂਗਸਟਰਾਂ ਨਾਲ ਟੱਕਰ ਲਊਗੀ ਹਾਈ ਕਮਾਂਡ? ਗੈਂਗਸਟਰ ਬੈਠੇ ਨੇ ਅੰਦਰ, ਤਿੰਨ ਤਿੰਨ ਭਗੌੜੇ ਨੇ ਪੁਲਿਸ ਦੇ, ਤਿੰਨ ਸੌ ਸੱਤ ਦੇ ਪਰਚੇ ਨੇ, ਕੀ ਉਹਨਾਂ ਨਾਲ ਮੁਕਾਬਲਾ ਕਰੂਗਾ ਹਾਈ ਕਮਾਂਡ?
ਕਹਿੰਦੇ ਵੀ ਦੂਜੀ ਪਾਰਟੀ ਦੇ ਕੈਂਡੀਡੇਟ ਨੂੰ ਦੇਖ ਕੇ ਉਹਦੀ ਫਾਈਲਾਂ ਖੋ ਕੇ ਭੱਜ ਜਾਂਦੇ ਜੀ।
ਮੈਂ ਕਿਹਾ ਜੀ ਚੈੱਕ ਕਰਾਉਣ ਦੇ ਬਹਾਨੇ ਇਹਨਾਂ ਦੇ ਬਾਈ ਜੀ ਰੱਦ ਵੀ ਨਹੀਂ ਕਰਨੀ ਕਿਸੇ ਨੇ। ਪਹਿਲਾਂ ਕਮੇਟੀ ਦੀਆਂ ਚੋਣਾਂ ਹੋਈਆਂ, ਕੱਲਿਆਂ ਦੇ ਕਿਸੇ ਦੇ ਕਾਗਜ਼ ਨਹੀਂ ਭਰਦੇ, ਅੱਜ ਉਹੀ ਬੈਠੇ ਨੇ। ਇਹ ਤਾਂ ਇਹ ਤਾਂ ਇਹ ਹੋਊਗਾ ਵੀ ਜਦੋਂ ਸਰਕਾਰ ਪਲਟੂਗੀ ਇਹਨਾਂ ਦੇ ਕੁੱਟ ਕੇ ਜਿਵੇਂ ਅੱਜ ਬਣ ਰਹੇ ਤਾਂ ਅਸਤੀਫੇ ਲਵਾਂਗੇ ਔਰ ਇਹਨਾਂ ਨਾਲ ਉਹ ਹੱਲ ਕਰਾਂਗੇ ਜਿਹੜੇ ਬੰਦੇ ਅੱਜ ਸਾਡੀਆਂ
ਕੋਰਟ ਦਾ
ਤੁਹਾਡੇ ਵੱਲੋਂ ਕੋਰਟ ਦਾ ਰੁਖ
ਫਾਈਲਾਂ ਖੋਲ੍ਹਣ।
ਕੋਰਟ ਦਾ ਰੁਖ।
ਕੀਤਾ ਜਾਏਗਾ?
ਉਹ ਕੋਰਟਾਂ ਕੁੱਟਾਂ ਦੇ ਫੈਸਲੇ ਕਿੱਥੇ ਹੋਣੇ? ਆਪਣੀ ਕੋਰਟ ਲਾਣੀ ਪੈਣੀ ਕਚਹਿਰੀ ਤਾਂ ਸਰਕਾਰ ਬਦਲਣ ਤੋਂ ਬਾਅਦ। ਇਹ ਤਾਂ ਆਪਣੀ ਕਚਹਿਰੀ 'ਚ ਲਿਆਵਾਂਗੇ ਇਹਨਾਂ ਨੂੰ। ਕੋਰਟਾਂ ਤਾਂ ਦਸ ਸਾਲ ਫੈਸਲੇ ਨਹੀਂ ਹੁੰਦੇ।
ਜੀ।
ਕੋਰਟ ਕੀ ਕਰੂਗੀ? ਕੋਰਟ ਨੇ ਪਟਿਆਲੇ ਕਾਰਪੋਰੇਸ਼ਨ ਤੇ ਕਿੰਨਾ ਨੰਗਾ ਨਾਚ ਹੋਇਆ, ਕੋਈ ਕੋਰਟ ਨੇ ਕੀ ਫੈਸਲਾ ਦਿਆ? ਅਸੀਂ ਕੋਰਟ ਤੇ ਗਏ, ਕਮੇਟੀ ਦੀਆਂ ਚੋਣਾਂ 'ਚ ਕੀ ਫੈਸਲਾ ਹੋਇਆ? ਕੋਰਟ ਤੇ ਜਾਣ ਦਾ ਕੋਈ ਫਾਇਦਾ ਨਹੀਂ, ਆਪਣੀ ਕਚਹਿਰੀ ਲਾਵਾਂਗੇ, ਆਪਣੀ ਕਚਹਿਰੀ 'ਚ ਨੰਗਾ ਕਰਾਂਗੇ ਇਹਨਾਂ ਨੂੰ।
ਠੀਕ ਹੈ ਜੀ। ਠੀਕ।
Thank you.